After a few days of my marriage, I had to go to some relatives. ਔਰ ਜਿੱਥੇ ਅਸੀਂ ਰਿਸ਼ਤੇਦਾਰੀ 'ਚ ਪਹੁੰਚੇ, ਉੱਥੇ ਕੁਝ ਲੇਡੀਜ਼ ਨੇ ਬੱਸ ਦੇ ਵਿੱਚ ਸਫ਼ਰ ਕਰਨਾ ਸੀ। ਇੱਕ ਉਹਨਾਂ ਚੋਂ ਬੋਲਦੀ ਹੈ, ਕਹਿੰਦੀ, "ਨਹੀਂ ਭੈਣੇ, ਮੈਨੂੰ ਤਾਂ ਤੇਲ ਬਾਹਲਾ ਚੜ੍ਹਦਾ।" ਦੂਜੀ ਜਵਾਬੀ ਕਾਰਵਾਈ 'ਚ ਕਹਿੰਦੀ, "ਨਹੀਂ ਭੈਣੇ, ਮੈਨੂੰ ਤਾਂ ਆਪ ਬਾਹਲਾ ਚੜ੍ਹਦਾ।" ਤੇ as you know, some women vomit during the travel. ਤਾਂ ਉੱਥੇ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹਦੀ ਕੋਈ ਟੈਬਲੇਟ ਵੀ ਹੁੰਦੀ ਹੈ। ਤਾਂ ਮੈਨੂੰ ਕਹਿੰਦੀਆਂ ਵੀ ਤੂੰ ਐਂ ਕਰ, ਮਾਰਕੀਟ ਚੋਂ ਜਾ ਕੇ ਸਾਨੂੰ ਵੂਮੈਨ ਦੀ ਗੋਲੀ ਲਿਆ ਦੇ। ਉਹ ਬੋਲੀਆਂ ਵੀ ਬੋਮੈਨ। ਮੈਂ ਕਿਹਾ, ਦੋ ਚੀਜ਼ਾਂ ਮੇਰੇ ਧਿਆਨ ਚ ਆਈਆਂ। ਮੈਂ ਕਿਹਾ ਵੀ ਇਹ ਹੁਣ ਤੇਲ ਚੜ੍ਹਨ ਦੀ ਗੱਲ ਕਰਦੀਆਂ ਸੀ, ਬੋਮੈਨ ਦਾ ਤਾਂ ਇਹਦੇ ਨਾਲ ਕੋਈ ਸੰਬੰਧ ਨਹੀਂ ਹੋ ਸਕਦਾ, ਤਾਂ ਵੋਮੈਨ ਹੋਊਗਾ। ਮੈਂ ਬਾਈਕ ਸਟਾਰਟ ਕੀਤੀ, ਮੈਂ ਚੱਲ ਪਿਆ ਮਾਰਕੀਟ ਦੇ ਵਿੱਚੋਂ ਬੋਮੈਨ ਦੀ ਗੋਲੀ ਲੈਣ ਵਾਸਤੇ। ਰਸਤੇ 'ਚ ਮੈਂ ਸੋਚਦਾ ਜਾਂਦਾ ਵੀ ਹਾਂ, ਵੋਮੈਨ, ਵੋਮੈਨ, ਮੇਰੇ ਮਾਈਂਡ 'ਚ ਇਹ ਸ਼ਬਦ ਜਿਹੜਾ ਹੈ ਇਹ ਚੱਕਰ ਕੱਟ ਰਿਹਾ ਸੀ। ਤੇ ਮੈਂ ਉੱਥੇ ਜਾ ਕੇ ਰਸਤੇ 'ਚ ਇਹ ਸੋਚਦਾ ਜਾਂਦਾ ਕਿ ਇਹ ਜਿਹੜੀ ਵੋਮਿਟਿੰਗ ਹੈ ਇਹ ਕਰਦੇ ਮੈਂ ਮਤਲਬ ਲੇਡੀਜ਼ ਨੂੰ ਹੀ ਦੇਖਿਆ, ਜੈਂਟਸ ਤਾਂ ਕਰਦੇ ਨਹੀਂ, ਵੀ ਠੀਕ ਕਿਹਾ ਉਹਨਾਂ ਨੇ ਮੈਨੂੰ ਵੀ ਵੋਮੈਨ ਦੀ ਗੋਲੀ ਲਿਆ ਦੇ। ਮੈਂ ਉੱਥੇ ਜਾ ਕੇ ਬਾਈਕ ਖੜ੍ਹੀ ਕੀਤੀ ਤੇ ਮੈਂ ਕੈਮਿਸਟ ਨੂੰ ਕਿਹਾ, ਮੈਂ ਕਿਹਾ ਵੀ ਵੋਮੈਨ ਦੀ ਗੋਲੀ ਦੇ ਦੇ। ਉਹਨੇ ਮੈਨੂੰ ਗੋਲੀਆਂ ਵਾਲਾ ਜਦ ਪੱਤਾ ਪਕੜਾਇਆ ਤੇ ਉਹਦੇ ਉੱਪਰ ਲਿਖਿਆ ਸੀ ਐਵੋਮਾਈਨ।